ਵਿਦੇਸ਼ਾਂ 'ਚ ਬੈਠੇ ਪੰਜਾਬੀ ਔਰ ਸਿੱਖ ਭਾਈਚਾਰੇ ਦੇ ਵੀਰ ਨੇ ਸਾਡੇ ਭੈਣਾਂ, ਉਹਨਾਂ ਦੀ ਭਾਵਨਾ ਸੀ ਕਿ ਅਸੀਂ ਇੱਥੇ ਤਾਂ ਨਹੀਂ ਆ ਸਕਦੇ, ਘੱਟੋ ਘੱਟ ਸਾਨੂੰ ONLINE ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਪੰਜਾਬੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਵੀਰਾਂ ਭੈਣਾਂ ਲਈ ਸ਼ੁਰੂ ਕੀਤੀ ਹੈ। ਸੋ ਜਿਸ ਦਾ ਬਹੁਤ ਵੱਡਾ ਹੁੰਗਾਰਾ ਜਿਹੜਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗਾ। ਕਾਪੀਆਂ ਨੇ ਜਿਹੜੀਆਂ ਉਹ ਸਾਡੇ ਕੋਲੋਂ ਜਾ ਚੁੱਕੀਆਂ ਨੇ 27 ਲੱਖ ਦੀ ਭਰਤੀ ਦੀਆਂ, ਔਰ ਹੁਣ ਵਾਪਸੀ ਹੈ ਜਿਹੜੀ ਸ਼ੁਰੂ ਹੋ ਰਹੀ ਹੈ।
ਪੰਥ ਨੂੰ ਕਿਵੇਂ ਸਟਰੋਂਗ ਕੀਤਾ ਜਾ ਸਕਦਾ, ਕਿਉਂਕਿ ਇਹ ਵੀ ਤੁਸੀਂ ਅੱਡ ਚੱਲ ਰਹੇ ਹੋ, ਅਕਾਲੀ ਦਲ ਬਾਦਲ ਉਹ ਵੀ ਅੱਡ ਚੱਲ ਰਹੇ।
ਇੱਕ ਪੰਥ ਪ੍ਰਵਾਨਿਤ ਪਲੇਟਫਾਰਮ ਬਣਾਈਏ ਜਿਹਦੇ ਨਾਲ ਸਿੱਖ ਕੌਮ ਦੇ ਮਸਲੇ ਵੀ ਹੱਲ ਹੋਣ, ਪੰਜਾਬ ਦੀਆਂ ਲਟਕਦੀਆਂ ਮੰਗਾਂ ਮਸਲਿਆਂ ਦਾ ਵੀ ਹੱਲ ਹੋਵੇ।
ਜਿੱਥੇ ਪੰਜਾਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀਆਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ, ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਲਦ ਜਿਹੜੀਆਂ ਭਰਤੀਆਂ ਸ਼ੁਰੂ ਕੀਤੀਆਂ ਜਾਣਗੀਆਂ। ਸਾਡੇ ਨਾਲ ਜਥੇਦਾਰ ਇਕਬਾਲ ਸਿੰਘ ਝੁੰਦਾ ਮੌਜੂਦ। ਝੁੰਦਾ ਸਾਹਿਬ, ਹੁਣ ਜਿਹੜੀ ਭਰਤੀਆਂ ਨੇ ਉਹ ਬਾਹਰਲੇ ਮੁਲਕਾਂ ਵਿੱਚ ਹੋਣ ਜਾਣਗੀਆਂ, ਕਿਆ ਕੁਛ ਅੱਜ ਪ੍ਰੈਸ ਕਾਨਫਰੰਸ ਕੀਤਾ ਗਿਆ?
ਸੋ ਇਹ ਬਹੁਤ ਵੱਡੀ ਮੰਗ ਸੀ ਸਮੁੱਚੇ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਦੀ, ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਪੰਜ ਮੈਂਬਰੀ ਕਮੇਟੀ ਨੂੰ ਜਿੱਥੇ ਸਤਿਕਾਰ ਦੀ ਨਜ਼ਰ ਨਾਲ ਦੇਖਦੇ ਸੀ, ਉੱਥੋਂ ਕਿ ਉਮੀਦ ਸੀ ਉਹਨਾਂ ਦੇ ਮਨਾਂ 'ਚ ਕਿ ਇੱਕ ਬਹੁਤ ਵੱਡੀ ਕ੍ਰਾਂਤੀ ਹੈ ਜਿਹੜੀ, ਵੱਡੀ ਤਬਦੀਲੀ ਹੈ ਜਿਹੜੀ ਇਹ ਹੁਕਮਨਾਮਾ ਸਾਹਿਬ ਦੇ ਸੰਦਰਭ ਵਿੱਚ ਸਿੱਖ ਸਿਆਸਤ ਵਿੱਚ, ਅਕਾਲੀ ਸਿਆਸਤ ਵਿੱਚ ਆਉਣ ਵਾਲੇ ਸਮੇਂ ਨੂੰ ਦੇਖਣ ਨੂੰ ਮਿਲੇਗੀ। ਸੋ ਉਸ ਭਾਵਨਾ ਨਾਲ ਉਹ ਸਾਰੇ ਵਿਦੇਸ਼ਾਂ 'ਚ ਬੈਠੇ ਪੰਜਾਬੀ ਔਰ ਸਿੱਖ ਭਾਈਚਾਰੇ ਦੇ ਵੀਰ ਨੇ ਸਾਡੇ ਭੈਣਾਂ, ਉਹਨਾਂ ਦੀ ਭਾਵਨਾ ਸੀ ਕਿ ਅਸੀਂ ਇੱਥੇ ਤਾਂ ਨਹੀਂ ਆ ਸਕਦੇ, ਘੱਟੋ ਘੱਟ ਸਾਨੂੰ ONLINE ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਸੋ ਅੱਜ ਉਹ ONLINE ਮੈਂਬਰਸ਼ਿਪ ਦੀ ਪ੍ਰਕਿਰਿਆ ਜਿਹੜੀ ਉਹ ਵਿਦੇਸ਼ਾਂ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਸਾਰੇ ਮੁਲਕਾਂ ਵਿੱਚ ਬੈਠੇ ਸਾਡੇ ਪੰਜਾਬੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਵੀਰਾਂ ਭੈਣਾਂ ਲਈ ਸ਼ੁਰੂ ਕੀਤੀ ਹੈ। ਸੋ ਜਿਸ ਦਾ ਬਹੁਤ ਵੱਡਾ ਹੁੰਗਾਰਾ ਜਿਹੜਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੂਗਾ।
ਸਾਹਿਬ, ਅਗਰ ਇੱਕ ਲਈਏ ਵੀ ਕਿੰਨਾ ਕੁ ਆਂਕੜਾ, ਕਿੰਨੇ ਕੁ ਇਸ ਵਕਤ ਭਰਤੀ ਹੋ ਚੁੱਕੇ, ਕੋਈ ਅਪਡੇਟ ਹੈ ਕਿ ਕਿੰਨੇ ਕੁ ਲੋਕ?
ਜੋ ਸਾਡੇ ਤੋਂ ਪਰਚੀਆਂ ਵਾਪਸ ਆਉਣ ਲੱਗ ਗਈਆਂ, ਤਕਰੀਬਨ 27 ਲੱਖ ਦੇ ਕਰੀਬ ਕਾਪੀਆਂ ਨੇ ਜਿਹੜੀਆਂ ਉਹ ਸਾਡੇ ਕੋਲੋਂ ਜਾ ਚੁੱਕੀਆਂ ਨੇ 27 ਲੱਖ ਦੀ ਭਰਤੀ ਦੀਆਂ, ਔਰ ਹੁਣ ਵਾਪਸੀ ਹੈ ਜਿਹੜੀ ਸ਼ੁਰੂ ਹੋ ਰਹੀ ਹੈ, ਔਰ ਅਸੀਂ 18 ਜੂਨ ਤੱਕ ਇਹ ਸਾਰੀ ਪ੍ਰਕਿਰਿਆ ਮੁਕੰਮਲ ਕਰਕੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਤੈਅ ਕਰਾਂਗੇ।
ਸਾਹਿਬ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਕਹੀ ਜਾ ਰਹੀ, ਸਾਡੇ ਵੱਲੋਂ ਵੀ ਕਹਿੰਦੇ ਭਰਤੀਆਂ ਕੀਤੀ ਜਾ ਰਹੀਆਂ ਨੇ, ਫਿਰ ਦੂਸਰਾ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਜਾ ਰਹੀਆਂ ਨੇ। ਇੱਕ ਸਵਾਲ ਇਹ ਹੈ ਕਿ ਇਸ ਦੇ ਨਾਲ ਜਿਹੜੇ ਪੰਥ ਨੂੰ ਕਿਵੇਂ ਸਟਰੋਂਗ ਕੀਤਾ ਜਾ ਸਕਦਾ, ਕਿਉਂਕਿ ਇਹ ਵੀ ਤੁਸੀਂ ਅੱਡ ਚੱਲ ਰਹੇ ਹੋ, ਅਕਾਲੀ ਦਲ ਬਾਦਲ ਉਹ ਵੀ ਅੱਡ ਚੱਲ ਰਹੇ ਆ, ਇਹਨਾਂ ਨਾਲ ਪੰਥ ਕਿਵੇਂ ਸਪੋਰਟ ਚ ਆਊਗਾ?
ਸਾਡੀ ਜੋ ਜ਼ਿੰਮੇਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸਾਹਿਬ ਦੇ ਰੂਪ 'ਚ ਲੱਗੀ ਹੈ, ਉਹ ਇਹ ਲੱਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰਕੇ ਇੱਕ ਪ੍ਰਵਾਨਿਤ ਲੀਡਰਸ਼ਿਪ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪੰਜਾਬ ਨੂੰ, ਸਿੱਖ ਕੌਮ ਨੂੰ ਦਿੱਤੀ ਜਾਵੇ। ਅਸੀਂ ਉਸ ਸੰਦਰਭ 'ਚ ਕੰਮ ਕਰਨਾ ਹੈ। ਉਹਦੇ ਵਿੱਚ ਜਿੰਨੀਆਂ ਵੀ ਧਿਰਾਂ ਨੇ, ਪੰਥਕ ਪਲੇਟਫਾਰਮ 'ਤੇ ਜੋ ਵੀ ਲੋਕ ਕੰਮ ਕਰ ਰਹੇ ਨੇ, ਚਾਹੇ ਕੋਈ ਕਿਸੇ ਪਾਰਟੀ 'ਚ ਕਰ ਰਿਹਾ, ਚਾਹੇ ਕੋਈ ਸਮਾਜ ਸੇਵੀ ਸੰਸਥਾ ਦੇ ਰੂਪ ਵਿੱਚ ਕਰ ਰਿਹਾ, ਚਾਹੇ ਕੋਈ ਕਾਰ ਸੇਵਾ ਦੇ ਰੂਪ ਵਿੱਚ ਕਰ ਰਿਹਾ, ਉਹਨਾਂ ਸਾਰੀਆਂ ਧਿਰਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਿਤ ਪਲੇਟਫਾਰਮ ਬਣਾਈਏ, ਜਿਹਦੇ ਨਾਲ ਸਿੱਖ ਕੌਮ ਦੇ ਮਸਲੇ ਵੀ ਹੱਲ ਹੋਣ, ਪੰਜਾਬ ਦੀਆਂ ਲਟਕਦੀਆਂ ਮੰਗਾਂ ਮਸਲਿਆਂ ਦਾ ਵੀ ਹੱਲ ਹੋਵੇ ਔਰ ਅਸੀਂ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਹੈ ਜਿਹੜੀ ਉਹ ਸਮੁੱਚੇ ਪੰਜਾਬ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖ ਕੌਮ ਨੂੰ ਦੇ ਸਕੀਏ। ਸਾਡਾ ਇਹ ਮਿਸ਼ਨ ਆ ਔਰ ਇਸ ਮਿਸ਼ਨ 'ਤੇ ਅਸੀਂ ਕੰਮ ਕਰ ਰਹੇ ਹਾਂ। ਸਾਡਾ ਕੋਈ ਨਿੱਜੀ ਸਵਾਰਥ ਨਹੀਂ ਹੈ ਕਿਸੇ ਦਾ, ਸਿਰਫ ਤੇ ਸਿਰਫ ਹੁਕਮਨਾਮਾ ਸਾਹਿਬ ਦੀ ਭਾਵਨਾ ਔਰ ਆਦੇਸ਼ ਦੀ ਪਾਲਣਾ ਕਰਨਾ।
ਪਰ ਚੁੰਨੀ ਸਾਹਿਬ, ਚੀਮਾ ਸਾਹਿਬ ਵੀ ਕਹਿੰਦੇ ਅਸੀਂ ਵੀ ਪਾਲਣਾ ਕਰ ਰਹੇ ਹਾਂ ਜੋ ਅਕਾਲ ਤਖਤ ਸਾਹਿਬ ਨੇ ਸਾਨੂੰ ਦਿੱਤਾ ਸੀਗਾ, ਕਹਿੰਦੇ ਵੀ ਇੱਧਰੋਂ ਵੀ ਤੁਸੀਂ ਵੀ ਕਰ ਰਹੇ ਹੋ, ਪਰ ਜਦੋਂ ਦੋਨੋਂ ਚੀਜ਼ਾਂ ਹੋ ਰਹੀਆਂ ਨੇ ਤਾਂ ਇਕੱਠੇ ਹੋ ਕੇ ਕਿਉਂ ਨਹੀਂ ਇਹ ਚੀਜ਼ ਕਰ ਰਹੇ? ਕਿਉਂ ਪੰਥ ਨੂੰ ਅੱਡ ਅੱਡ ਹੋ ਕੇ? ਕਿਉਂਕਿ
ਉਹ ਕੀ ਕਰ ਰਹੇ ਨੇ, ਕੀ ਉਹਨਾਂ ਨੇ ਕੀਤਾ, ਸਾਰਾ ਪੰਜਾਬ ਔਰ ਸਿੱਖ ਕੌਮ ਜਾਣਦੀ ਹੈ ਕਿ ਹੁਕਮਨਾਮਾ ਸਾਹਿਬ ਨੂੰ ਕਿੰਨੀ ਕੁ ਗੰਭੀਰਤਾ ਨਾਲ ਉਹਨਾਂ ਨੇ ਲਿਆ, ਪੰਥਕ ਭਾਵਨਾਵਾਂ 'ਚ ਉਹਦੀ ਕਿੰਨੀ ਕੁ ਐਕਸੈਪਟੇਬਿਲਟੀ ਹੈ, ਕਿੰਨੀ ਕੁ ਪ੍ਰਵਾਨਤਾ ਹੋਈ ਹੈ ਉਹਨਾਂ ਦੇ ਕੀਤੇ ਹੋਏ ਸਾਰੇ ਪਿਛਲੇ ਐਪੀਸੋਡ ਦੀ, ਉਹ ਸਾਰਾ ਪੰਥ ਜਾਣਦਾ। ਸੋ ਮੈਂ ਉਸ ਚੀਜ਼ ਦੇ ਬਹਿਸ 'ਚ ਨਹੀਂ ਪੈਂਦਾ। ਮੈਂ ਸਿਰਫ ਇੱਕੋ ਹੀ ਗੱਲ ਕਰਦਾ ਕਿ ਅਸੀਂ ਉਸ ਭਾਵਨਾ ਨਾਲ ਕੰਮ ਕਰਨਾ ਔਰ ਉਹ ਭਾਵਨਾ ਅਨੁਸਾਰ ਸਮੁੱਚੀ ਸਿੱਖ ਕੌਮ ਨੂੰ ਇੱਕ ਲੀਡਰਸ਼ਿਪ ਉਹ ਦੇਣੀ ਹੈ ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਹੀ ਹੋਵੇ, ਕੋਈ ਨਿੱਜ ਨਾ ਹੋਵੇ, ਕੋਈ ਅਹੁਦਿਆਂ ਦੀ ਲਾਲਸਾ ਨਾ ਹੋਵੇ, ਉਹਦੇ 'ਚ ਕਿਤੇ ਇਕੱਲੀ ਸਰਕਾਰਾਂ ਬਣਾਉਣ ਵਾਲਾ ਹੀ ਕੰਮ ਨਾ ਹੋਵੇ, ਉਹਦੇ ਵਿੱਚ ਕਿਤੇ ਪੰਥ ਔਰ ਪੰਜਾਬ ਦੀ ਭਲਾਈ ਦਿਸਣੀ ਚਾਹੀਦੀ ਹੈ ਔਰ ਤੁਹਾਨੂੰ ਦਿਖੂਗੀ ਜਦੋਂ ਅਸੀਂ ਉਸ ਕਿਸਮ ਦੀ ਲੀਡਰਸ਼ਿਪ ਦੇਵਾਂਗੇ।
ਕੀ ਜਿਵੇਂ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਸ਼ੁਰੂ ਪਹਿਲਾਂ ਵੀ ਕੀਤੀ ਗਈ, ਹੁਣ ONLINE ਵੀ ਸ਼ੁਰੂ ਕਰ ਦਿੱਤੀ ਹੈ ਪ੍ਰਕਿਰਿਆ, ਜਿਹੜੇ ਗੈਰ ਸਿੱਖ ਨੇ ਕਿਆ ਉਹ ਵੀ ਇਸ ਦੇ ਵਿੱਚ ਸ਼ਾਮਲ ਹੋਣਗੇ?
ਬਿਲਕੁਲ ਬਿਲਕੁਲ। ਕੋਈ ਦੇਖੋ, ਸਿੱਖ ਧਰਮ ਹੈ ਜਿਹੜਾ, ਸਿੱਖ ਧਰਮ ਦੀ ਤਾਂ ਜਿਹੜੀ ਆਈਡੀਓਲੋਜੀ ਹੈ, ਉਪਦੇਸ਼ ਚੌ ਵਰਨਾ ਕੋ ਸਾਂਝਾ, ਕਿਸੇ ਜਾਤ ਕੌਮ ਲਈ ਕਿਤੇ ਬੈਨ ਨਹੀਂ ਹੈ। ਸਾਡੀ ਕੌਮ 'ਚ ਹੀ ਹੈ, ਸਾਡੇ ਮਜ਼ਹਬ 'ਚ ਹੀ ਨਹੀਂ ਹੈ ਕਿਤੇ। ਤੇ ਫਿਰ ਅਸੀਂ ਤਾਂ ਸਾਰੇ ਗੁਰੂ ਮਹਾਰਾਜ ਦੇ ਉਪਦੇਸ਼ 'ਤੇ ਕੰਮ ਕਰਨ ਵਾਲੇ ਲੋਕ ਹਾਂ। ਕਿਸੇ ਹਿੰਦੂ ਵੀਰ, ਕੋਈ ਮੁਸਲਿਮ, ਕੋਈ ਕ੍ਰਿਸਚੀਅਨ, ਕਿਸੇ ਜਾਤ ਕੌਮ ਨਾਲ ਰੱਖਣ ਵਾਲਾ ਵਿਅਕਤੀ ਕੋਈ ਮੈਂਬਰ ਬਣ ਸਕਦਾ ਔਰ ਕਿਸੇ ਵੀ ਅਹੁਦੇ ਤੱਕ ਪਹੁੰਚ ਸਕਦਾ।
ਇੱਕ ਆਖਰੀ ਸਵਾਲ, ਭਾਰਤ ਤੇ ਪਾਕਿਸਤਾਨ ਦਾ ਜਿਹੜਾ ਵਿਵਾਦ ਚੱਲਿਆ ਸੀਗਾ, ਕਾਫੀ ਲੰਬਾ ਸਮਾਂ ਵਿਵਾਦ ਰਿਹਾ, ਪਰ ਇਸ ਦੇ ਵਿੱਚ ਜਿਹੜੇ ਖੂਫੀਆ ਲੋਕ ਨਿਕਲ ਕੇ ਆ ਰਹੇ ਨੇ, ਜਿਹੜੇ ਅੰਦਰੂਨੀ ਕਹਿੰਦੇ ਖੂਫੀਆ ਪਾਕਿਸਤਾਨ ਨੂੰ ਰਿਪੋਰਟ ਦੇ ਰਹੇ ਸੀਗੇ, ਉਹਦੇ ਵਿੱਚ ਟਾਰਗੇਟ ਜਿਹੜਾ ਉਹ ਕਹਿੰਦੇ ਵੀ ਜਦੋਂ ਜਾ ਰਹੇ ਨੇ ਪਾਕਿਸਤਾਨ 'ਚ ਦਰਸ਼ਨ ਕਰਨ ਜਾ ਰਹੇ ਨੇ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ, ਕਿਤੇ ਨਾ ਕਿਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਇਹਦੇ ਵਿੱਚ।
ਦੇਖੋ, ਗੱਲ ਇਹ ਆ, ਜਦੋਂ ਕਿਸੇ ਦੋ ਮੁਲਕਾਂ ਵਿੱਚ ਕੋਈ ਇਸ ਕਿਸਮ ਦਾ ਮਾਹੌਲ ਬਣਦਾ ਤਾਂ ਜਿਹੜੀਆਂ ਏਜੰਸੀਜ਼ ਹੁੰਦੀਆਂ ਨੇ ਜਾਂ ਹੋਰ ਕੰਮ ਕਰਦੇ, ਉਹ ਆਪੋ ਆਪਣੇ ਢੰਗ ਨਾਲ ਸਰਗਰਮ ਹੁੰਦੀਆਂ ਨੇ। ਕੋਈ ਵੀ ਵਿਅਕਤੀ ਦੇਸ਼ ਵਿਰੋਧੀ ਕਾਰਵਾਈ ਕਰਦਾ, ਉਹਦੇ 'ਤੇ ਨਜ਼ਰ ਰੱਖਣਾ ਉਹਨਾਂ ਦੀ ਡਿਊਟੀ ਹੈ, ਪਰੰਤੂ ਵਿਸ਼ੇਸ਼ ਧਰਮ ਨਾਲ, ਵਿਸ਼ੇਸ਼ ਜਾਤ ਨਾਲ ਜਾਂ ਇਸ ਢੰਗ ਨਾਲ ਕਿਸੇ ਨੂੰ ਟਾਰਗੇਟ ਵੀ ਨਹੀਂ ਹੋਣਾ ਚਾਹੀਦਾ ਔਰ ਪੂਰੀ ਜਿਹੜੀ ਮੁਸਤੈਦੀ ਆ ਉਹ ਵੀ ਪੂਰੀ ਰਹਿਣੀ ਚਾਹੀਦੀ ਆ, ਤਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਜਾਤ ਕੌਮ ਨਾਲ ਸੰਬੰਧ ਰੱਖਦਾ ਹੋਵੇ, ਉਹ ਦੇਸ਼ ਦੇ ਹਿੱਤਾਂ ਦਾ ਕੋਈ ਨੁਕਸਾਨ ਨਾ ਕਰ ਸਕੇ।
ਸਾਡੇ ਨਾਲ ਜਥੇਦਾਰ ਇਕਬਾਲ ਸਿੰਘ ਝੁੰਦਾ ਮੌਜੂਦ ਸੀਗੇ। ਤਾਂ ਦੇਖੋ, ਸਿੱਧੇ ਤੌਰ ਤੇ ਗੱਲ ਕਰੀਏ ਤਾਂ ਇਸ ਵਕਤ ਜਿਹੜੀ ਪ੍ਰਕਿਰਿਆ ਉਹ ONLINE ਸ਼ੁਰੂ ਹੋ ਚੁੱਕੀ ਹੈ। ਕੈਨੇਡਾ, ਅਮਰੀਕਾ ਤੇ ਇੰਗਲੈਂਡ ਦੇ ਵਿੱਚ ਜਲਦ ਜਿਹੜੀਆਂ ਇਹ ਭਰਤੀਆਂ ਮੁਹਿੰਮ ਸ਼ੁਰੂ ਹੋਣਗੇ। ਹਾਲਾਂਕਿ ਇਸ ਗੱਲ ਦੇ ਵਿੱਚ ਇਕਬਾਲ ਸਿੰਘ ਝੁੰਦਾ ਜਿਹੜਾ ਹੈ ਸਿੱਧੇ ਤੌਰ ਤੇ ਬਾਦਲਾਂ ਤੋਂ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਉਹ ਪ੍ਰਕਿਰਿਆ ਨਹੀਂ ਮੰਨੀ, ਅਸੀਂ ਪ੍ਰੋਪਰ ਤੌਰ ਤੇ ਜਿਹੜੀ ਹੈ ਇਹ ਮੰਨ ਰਹੇ ਹਾਂ।